ਮੇਰੀ ਮੇਨ ਤਿਆਰੀ ਤਾਂ ਸੀਗੀ ਟ੍ਰੇਨ ਦੀ ਪਰਮਿਸ਼ਨ ਦੀ। ਮੈਨੂੰ ਸਰ ਘੱਟੋ ਘੱਟ ਸਾਲ ਡੇਢ ਸਾਲ ਹੋ ਗਿਆ ਟ੍ਰੇਨ ਦੀ ਪਰਮਿਸ਼ਨ ਵਾਸਤੇ ਕਦੇ ਕਿੱਥੇ ਜਾਂਦੇ ਹਾਂ, ਕਦੇ ਕਿੱਥੇ ਜਾਂਦੇ ਹਾਂ। ਮੈਂ ਫਿਰੋਜ਼ਪੁਰ ਸਰ ਮੇਰਾ 15-16 ਗੇੜੇ ਲਾਤੇ। ਮੈਂ ਰੇਲਵੇ ਮਿਨਿਸਟਰ ਜਿਹੜੇ ਰਵਨੀਤ ਸਿੰਘ ਬਿੱਟੂ, ਉਹਨਾਂ ਨੂੰ ਵੀ ਕਿੰਨੀਆਂ ਲੈਟਰਾਂ ਲਿਖਤੀਆਂ, ਪਰ ਕੋਈ ਰਿਸਪੌਂਸ ਨਹੀਂ ਆਉਂਦਾ ਹੈਗਾ। ਪਰ ਇਹ ਮੈਨੂੰ ਦੱਸਿਆ ਗਿਆ ਕਿ ਪੰਜਾਬ ਦਾ ਸਭ ਤੋਂ ਹੈਵੀ ਟਰੱਕ ਹੈ।
ਭਾਈ, ਕੋਈ ਟਾਈਮ ਲਿਮਿਟ ਸੀਗੀ ਜਾਂ ਕਿੱਦਾਂ?
ਸਰ, ਟਾਈਮ ਲਿਮਿਟ ਦਾ ਇਹਦਾ ਕੋਈ ਕੋਈ ਟਾਈਮ ਲਿਮਿਟ।
ਟਾਈਮਰ ਲੱਗਿਆ ਸੀ ਕੋਈ? ਕਿੰਨੇ ਟਾਈਮ ਤੋਂ ਪ੍ਰੈਕਟਿਸ ਚੱਲਦੀ ਰਹੀ ਆ?
ਸਰ, ਮੈਨੂੰ ਤਾਂ ਮੈਂ ਮੇਨ ਪਾਵਰ ਲਿਫਟਿੰਗ ਹੈ ਮੇਰੀ ਗੇਮ, ਨੈਸ਼ਨਲ 'ਚ ਮੇਰੇ ਗੋਲਡ ਮੈਡਲ ਹੈਗੇ ਪਾਵਰ ਲਿਫਟਿੰਗ 'ਚ। ਪਾਵਰ ਲਿਫਟਿੰਗ, ਆਰਮ ਰੈਸਲਿੰਗ, ਮੈਂ ਇਹੀ ਸਭ ਕਰਦਾ ਆ ਰਿਹਾ ਕਿੰਨੇ ਟਾਈਮ ਤੋਂ, ਕਿ ਪਹਿਲਾਂ ਦੋ ਟਰਾਈਆਂ ਕਿੰਨੀ ਬੁਰੇ ਤਰੀਕੇ ਨਾਲ ਫੇਲ ਹੋਈਆਂ।
ਭਾਈ, ਤੁਹਾਡੀ ਫੈਮਿਲੀ 'ਚ ਆਪਣੀ ਤੁਹਾਡੀ ਫੈਮਿਲੀ 'ਚ ਕੋਈ ਹੋਰ ਵੀ ਇਦਾਂ ਦਾ ਕਰਦਾ?
ਮੇਰੀ ਸਰ ਇਸ ਟਾਈਮ 24 ਸਾਲ ਹੈ। ਨਹੀਂ ਸਰ, ਮੇਰੇ ਉਹ ਸਾਰੇ ਫੈਮਿਲੀ ਬਿਜ਼ਨਸ ਵਾਲੇ ਹੀ ਆ।
ਸਰ, ਟਰੱਕ ਖਿੱਚਣ ਤੋਂ ਪਹਿਲਾਂ ਕੁਝ ਹੋਰ ਚੀਜ਼ ਖਿੱਚੀ ਪਹਿਲਾਂ ਤੁਸੀਂ, ਕਿਹੜੀ ਕਿਹੜੀ?
ਹਾਂਜੀ ਸਰ, ਇਹ ਫਾਇਰ ਟਰੱਕ ਦੇ ਹੀ ਦੋ ਤਿੰਨ ਟੈਂਡਰ ਖਿੱਚੇ ਹੋਏ ਆ ਪਹਿਲਾਂ ਇਹਨਾਂ ਦੀਆਂ ਗੱਡੀਆਂ ਤੇ ਇੱਕ ਜਿਹੜੇ ਦੋ ਤਿੰਨ ਭਾਈ ਰਣਧੀਰ ਸਿੰਘ ਨਗਰ ਉਧਰ ਭਾਈ ਈਸ਼ਰ ਸਿੰਘ ਸਕੂਲ ਹੈਗਾ, ਉੱਥੇ ਆਪਣਾ ਬੱਸ ਖਿੱਚੀਆਂ ਹੋਈਆਂ। ਮੈਂ ਨੌਜਵਾਨਾਂ ਨੂੰ ਇਹੀ ਅਪੀਲ ਕਰਦਾ ਕਿ ਵੱਧ ਤੋਂ ਵੱਧ ਗੇਮਾਂ ਵੱਲ ਫੋਕਸ ਕੀਤਾ ਜਾਵੇ ਤੇ ਕੁਝ ਸਰਕਾਰਾਂ ਨੂੰ ਵੀ ਬੇਨਤੀ ਹੈ ਕਿ ਨੌਜਵਾਨਾਂ ਦੀ ਬਾਂਹ ਫੜੀ ਜਾਵੇ। ਮੈਂ ਬਾਈ ਆਪਣਾ ਹੀ ਰਿਕਾਰਡ ਤੋੜਿਆ ਅਜੇ ਤੱਕ।
ਹੋ ਗਿਆ, ਹੋ ਗਿਆ।
ਸ਼ਰਨਦੀਪ ਸਿੰਘ।
ਅੱਜ ਕੀ ਕੀਤਾ ਤੁਸੀਂ?
ਭਾਈ, ਫਾਇਰ ਟਰੱਕ ਖਿੱਚਿਆ ਜੀ, ਹਾਂਜੀ।
ਕਿੰਨੇ ਟਾਈਮ ਤੋਂ ਤਿਆਰੀ ਕਰ ਰਹੇ ਸੀ?
ਹੋ ਗਿਆ ਸਰ, ਸਾਲ ਡੇਢ ਸਾਲ ਹੋ ਗਿਆ। ਮੈਂ ਸਰ ਮੇਰੀ ਮੇਨ ਤਿਆਰੀ ਤਾਂ ਸੀਗੀ ਟ੍ਰੇਨ ਦੀ ਪਰਮਿਸ਼ਨ ਦੀ। ਮੈਨੂੰ ਸਰ ਘੱਟੋ ਘੱਟ ਸਾਲ ਡੇਢ ਸਾਲ ਹੋ ਗਿਆ ਟ੍ਰੇਨ ਦੀ ਪਰਮਿਸ਼ਨ ਵਾਸਤੇ ਕਦੇ ਕਿੱਥੇ ਜਾਂਦੇ ਹਾਂ, ਕਦੇ ਕਿੱਥੇ ਜਾਂਦੇ ਹਾਂ। ਮੈਂ ਫਿਰੋਜ਼ਪੁਰ ਸਰ ਮੇਰਾ 15-16 ਗੇੜੇ ਲਾਤੇ। ਮੈਂ ਰੇਲਵੇ ਮਿਨਿਸਟਰ ਜਿਹੜੇ ਰਵਨੀਤ ਸਿੰਘ ਬਿੱਟੂ, ਉਹਨਾਂ ਨੂੰ ਵੀ ਕਿੰਨੀਆਂ ਲੈਟਰਾਂ ਲਿਖਤੀਆਂ, ਪਰ ਕੋਈ ਰਿਸਪੌਂਸ ਨਹੀਂ ਆਉਂਦਾ ਹੈਗਾ। ਮੈਂ ਭਾਈ ਸਿਰਫ ਤੇ ਸਿਰਫ ਇਹ ਇਵੈਂਟ ਮੇਰਾ ਕਰਨ ਦਾ ਮਕਸਦ ਇਹ ਸੀਗਾ ਕਿ ਮੇਰੀ ਗੱਲ ਘੱਟੋ ਘੱਟ ਉਹਨਾਂ ਦੇ ਕੰਨਾਂ ਤੱਕ ਤਾਂ ਪਹੁੰਚੇ ਸਰਕਾਰਾਂ ਦੇ।
ਕਿੰਨੇ ਟਨ ਵਜ਼ਨ ਆ ਜਿਹੜਾ ਖਿੱਚਿਆ ਅੱਜ?
ਸਰ, ਮੈਨੂੰ ਕਨਫਰਮ ਨਹੀਂ ਹੈਗਾ, ਮੈਂ ਪੁੱਛ ਕੇ ਦੱਸ ਦਾਂਗਾ, ਪਰ ਇਹ ਮੈਨੂੰ ਦੱਸਿਆ ਗਿਆ ਕਿ ਪੰਜਾਬ ਦਾ ਸਭ ਤੋਂ ਹੈਵੀ ਟਰੱਕ ਹੈ। ਹਾਂਜੀ।
ਭਾਈ, ਕੋਈ ਟਾਈਮ ਲਿਮਿਟ ਸੀਗੀ ਜਾਂ ਕਿੱਦਾਂ?
ਸਰ, ਟਾਈਮ ਲਿਮਿਟ ਦਾ ਇਹਦਾ ਕੋਈ ਕੋਈ ਟਾਈਮ ਲਿਮਿਟ।
ਟਾਈਮਰ ਲੱਗਿਆ ਸੀ ਕੋਈ?
ਫੁੱਟ ਖਿੱਚਿਆ ਗਿਆ ਤੁਹਾਡੇ ਤੋਂ?
ਸਰ, 10 ਫੁੱਟ।
10 ਫੁੱਟ।
ਹਾਂਜੀ।
ਕਿੰਨੇ ਟਾਈਮ ਤੋਂ ਪ੍ਰੈਕਟਿਸ ਚੱਲਦੀ ਰਹੀ ਆ?
ਸਰ, ਮੈਨੂੰ ਤਾਂ ਮੈਂ ਮੇਨ ਪਾਵਰ ਲਿਫਟਿੰਗ ਹੈ ਮੇਰੀ ਗੇਮ, ਨੈਸ਼ਨਲ 'ਚ ਮੇਰੇ ਗੋਲਡ ਮੈਡਲ ਹੈਗੇ ਪਾਵਰ ਲਿਫਟਿੰਗ 'ਚ। ਪਾਵਰ ਲਿਫਟਿੰਗ, ਆਰਮ ਰੈਸਲਿੰਗ, ਮੈਂ ਇਹੀ ਸਭ ਕਰਦਾ ਆ ਰਿਹਾ ਕਿੰਨੇ ਟਾਈਮ ਤੋਂ। ਪਰ ਅੱਜ ਜਿਵੇਂ ਹੁਣ ਤੁਸੀਂ ਦੇਖ ਸਕਦੇ ਹੋ ਕਿ ਪਹਿਲਾਂ ਦੋ ਟਰਾਈਆਂ ਕਿੰਨੀ ਬੁਰੇ ਤਰੀਕੇ ਨਾਲ ਫੇਲ ਹੋਈਆਂ।
ਭਾਈ, ਤੁਹਾਡੀ ਕਿੰਨੀ ਏਜ ਆਪਣੀ ਤੁਹਾਡੀ?
ਮੇਰੀ ਸਰ ਇਸ ਟਾਈਮ 24 ਸਾਲ ਹੈ।
ਤੁਹਾਡੀ ਫੈਮਿਲੀ 'ਚ ਕੋਈ ਹੋਰ ਵੀ ਇਦਾਂ ਦਾ ਕਰਦਾ?
ਨਹੀਂ ਸਰ, ਮੇਰੇ ਉਹ ਸਾਰੇ ਫੈਮਿਲੀ ਬਿਜ਼ਨਸ ਵਾਲੇ ਹੀ ਆ।
ਅਪੀਲ ਕੀ ਕਰਨਾ ਚਾਹੁੰਦੇ ਹੋ ਸਰਕਾਰਾਂ ਨੂੰ? ਕੀ ਅਪੀਲ ਹੈ
ਸਰ, ਟਰੱਕ ਖਿੱਚਣ ਤੋਂ ਪਹਿਲਾਂ ਕੁਝ ਹੋਰ ਚੀਜ਼ ਖਿੱਚੀ ਪਹਿਲਾਂ ਤੁਸੀਂ, ਕਿਹੜੀ ਕਿਹੜੀ?
ਹਾਂਜੀ ਸਰ, ਇਹ ਫਾਇਰ ਟਰੱਕ ਦੇ ਹੀ ਦੋ ਤਿੰਨ ਟੈਂਡਰ ਖਿੱਚੇ ਹੋਏ ਆ ਪਹਿਲਾਂ ਤੇ ਆਪਣਾ ਇਹਨਾਂ ਦੀਆਂ ਗੱਡੀਆਂ ਤੇ ਇੱਕ ਜਿਹੜੇ ਦੋ ਤਿੰਨ ਭਾਈ ਰਣਧੀਰ ਸਿੰਘ ਨਗਰ ਉਧਰ ਭਾਈ ਈਸ਼ਰ ਸਿੰਘ ਸਕੂਲ ਹੈਗਾ, ਉੱਥੇ ਆਪਣਾ ਬੱਸ ਖਿੱਚੀਆਂ ਹੋਈਆਂ।
ਤੁਹਾਡਾ ਸੁਪਨਾ ਕੀ ਹੈ ਭਾਜੀ?
ਭਾਈ, Guinness Book of World Record 'ਚ ਦੋ ਤਿੰਨ ਰਿਕਾਰਡ ਹੈਗੇ, ਉਹੀ ਮੇਨ ਦਰਜ ਕਰਾਣੇ। ਇੱਕ ਟ੍ਰੇਨ। ਮੇਰਾ ਸ਼ਰਨਦੀਪ ਸਿੰਘ ਸਰ।
ਸਰ ਇੱਕ ਸਰ ਮੈਂ ਨੌਜਵਾਨਾਂ ਨੂੰ ਇਹੀ ਅਪੀਲ ਕਰਦਾ ਕਿ ਵੱਧ ਤੋਂ ਵੱਧ ਗੇਮਾਂ ਵੱਲ ਫੋਕਸ ਕੀਤਾ ਜਾਵੇ ਤੇ ਕੁਝ ਸਰਕਾਰਾਂ ਨੂੰ ਵੀ ਬੇਨਤੀ ਹੈ ਕਿ ਨੌਜਵਾਨਾਂ ਦੀ ਬਾਂਹ ਫੜੀ ਜਾਵੇ।
ਤੁਹਾਨੂੰ ਕਿੰਨੀ ਕਠਿਨਾਈ ਆਈ ਆ?
ਮੈਨੂੰ ਭਾਈ ਹੁਣ ਤਾਂ ਕੋਈ ਕਠਿਨਾਈ ਨਹੀਂ ਆਈ, ਬਸ ਜੋ ਪਿਛਲੇ 1.5 ਸਾਲ ਤੋਂ ਜਿਹੜਾ ਮੇਰਾ ਮੈਂਟਲੀ ਟੌਰਚਰ ਕੀਤਾ ਜਾ ਰਿਹਾ ਭਾਈ, ਉਹ
ਕਿਸ ਹਿਸਾਬ ਨਾਲ ਮੈਂਟਲ ਟੌਰਚਰ ਕੀਤਾ ਜਾ ਰਿਹਾ?
ਭਾਈ ਪਰਮਿਸ਼ਨ ਹੀ ਨਹੀਂ ਦਿੱਤੀ ਜਾ ਰਹੀ ਭਾਈ। ਮੈਂ ਕੋਈ ਜੂਏ ਦਾ ਅੱਡਾ ਚਲਾਣਾ, ਮੈਂ ਕੋਈ ਸ਼ਰਾਬ ਦਾ ਠੇਕਾ ਖੋਲ੍ਹਣਾ, ਮੈਂ ਕੀ ਕਰਨਾ ਚਾਹੁੰਦਾ ਭਾਈ? ਮੈਂ ਸ਼ਰਾਬ ਦੇ ਠੇਕੇ ਵਾਲੇ ਨੂੰ ਪਰਮਿਸ਼ਨ ਮੈਂ ਕਹਿੰਦਾ ਮੇਰੇ ਨਾਲੋਂ ਪਹਿਲਾਂ ਮਿਲ ਜੂਗੀ। ਅੱਜ ਜੇ ਤੁਸੀਂ ਮੁਹੱਲੇ 'ਚ ਸ਼ਰਾਬ ਦਾ ਠੇਕਾ ਖੋਲ੍ਹਣਾ ਹੋਵੇ, 10 ਦਿਨਾਂ 'ਚ ਪਰਮਿਸ਼ਨ ਭਾਈ ਤੁਹਾਡੇ ਹੱਥ 'ਚ ਹੁੰਦੀ ਆ। ਮੈਂ ਭਾਈ ਮੈਨੂੰ ਇਹ ਨਹੀਂ ਸਮਝ ਆ ਰਿਹਾ ਮੈਂ ਕੀ ਕੀਤਾ ਜਾਵੇ, ਤੁਸੀਂ ਆਪ ਦੱਸੋ। ਬੰਦਾ
ਅੱਜ ਦਾ ਤੁਸੀਂ ਖੁਦ ਦਾ ਰਿਕਾਰਡ ਤੋੜਿਆ ਜਾਂ ਕਿਸ ਤਰ੍ਹਾਂ?
ਮੈਂ ਭਾਈ ਆਪਣਾ ਹੀ ਰਿਕਾਰਡ ਤੋੜਿਆ ਅਜੇ ਤੱਕ।
ਪਹਿਲਾਂ ਕੀ ਰਿਕਾਰਡ ਸੀਗਾ?
ਪਹਿਲਾਂ ਭਾਈ ਮੈਂ ਆਪਣਾ ਜਿਹੜਾ ਇਹਨਾਂ ਦਾ ਹੀ ਫਾਇਰ ਟਰੱਕ ਮੈਂ 18 ਸਾਲ ਦੀ ਉਮਰ 'ਚ ਖਿੱਚਿਆ ਆ, ਉਹ ਛੋਟਾ ਟਰੱਕ ਸੀਗਾ, ਫਿਰ ਇਸ ਤੋਂ ਵੱਡਾ, ਹੁਣ ਇਹ ਸਭ ਤੋਂ ਵੱਡਾ ਜਿਹੜਾ ਪੰਜਾਬ ਦਾ ਸਭ ਤੋਂ ਹੈਵੀ ਟਰੱਕ ਇਹ ਆ। ਇਹ ਤੇ 180 ਫੁੱਟ ਦੀ ਲੈਡਰ ਲੱਗੀ ਉੱਪਰ ਤੇ ਇਹ ਵੋਲਵੋ ਕੰਪਨੀ ਦਾ, ਰੋਜ਼ਨ ਬੇਅਰ ਕੰਪਨੀ ਦਾ ਹੈਗਾ ਟੈਂਡਰ ਜਿਹੜਾ। ਪੂਰੇ ਪੰਜਾਬ ਦੇ ਵਿੱਚ ਇਹ 2-3 ਟਰੱਕ ਹੀ ਹੈਗੇ ਆ, ਜਿਹਦੇ ਵਿੱਚੋਂ ਇੱਕ ਲੁਧਿਆਣੇ 'ਚ ਹੈਗਾ, 14.5 15 ਕਰੋੜ ਰੁਪਏ ਦਾ ਟਰੱਕ ਹੀ ਹੈ ਇਹ ਇਕੱਲਾ। ਮੈਂ ਤੁਹਾਨੂੰ ਦੱਸਦਾ ਭਾਈ, ਮੈਨੂੰ ਅਫਸਰਾਂ ਵੱਲੋਂ ਪੂਰੀ ਸਪੋਰਟ ਦਿੱਤੀ ਜਾਂਦੀ ਹੈ। ਜਿਹੜੇ ਫਾਇਰ ਬ੍ਰਿਗੇਡ ਦੇ ਅਫਸਰ ਹੈਗੇ ਆਪਣੇ ਭਾਈ, ਪੂਰੀ ਸਪੋਰਟ ਦਿੰਦੇ ਆ ਹਮੇਸ਼ਾ, ਉਹ ਪੂਰਾ ਕਰਦੇ ਆ।
ਸੋ ludhiana ਦੇ ਵਿੱਚ ਇੱਕ ਫਾਇਰ ਦਾ ਜਿਹੜਾ ਸਭ ਤੋਂ ਹੈਵੀ ਟਰੱਕ ਆ, ਉਹ ਅੱਜ ਖਿੱਚਿਆ ਗਿਆ ਵਾ ਲੁਧਿਆਣੇ ਦੇ ਨੌਜਵਾਨ ਵੱਲੋਂ। ਭਾਵਕ ਤਸਵੀਰਾਂ ਜਿਹੜੀ ਸਾਹਮਣੇ ਆਈਆਂ। ਭਾਜੀ,
ਸ਼ਰਨ ਭਾਜੀ।
ਖੁਸ਼ੀ ਦੇ ਆਂਸੂ ਨੇ?
ਹਾਂਜੀ, ਇਹ ਖੁਸ਼ੀ ਦੇ ਆਂਸੂ ਹੈ।
ਹਾਂਜੀ ਹਾਂਜੀ ਭਾਈ।
ਅੱਜ ਜਿਹੜਾ ਰਿਕਾਰਡ ਤੋੜਿਆ ਗਿਆ, ਤੁਹਾਡੇ ਵੱਲੋਂ ਆਪਦਾ ਰਿਕਾਰਡ ਤੋੜਿਆ ਗਿਆ?
ਹਾਂਜੀ ਹਾਂਜੀ ਭਾਈ।
ਕਿਸ ਚੀਜ਼ ਦਾ ਰਿਕਾਰਡ ਤੋੜਿਆ ਗਿਆ?
ਮੇਰਾ ਸਰ ਇਹ ਪਹਿਲਾਂ ਯੰਗੈਸਟ ਦਾ ਸੀਗਾ।
ਹੂੰ
ਮੈਂ ਜਿਹੜਾ 18 ਸਾਲ ਦੀ ਉਮਰ 'ਚ ਜਿਹੜਾ ਸਭ ਤੋਂ ਭਾਰੀ ਟਰੱਕ ਖਿੱਚਿਆ ਸੀਗਾ। ਹੁਣ ਮੈਂ 24 ਸਾਲ ਦਾ ਹੋ ਗਿਆ।
ਹੂੰ
ਹਾਂ, ਉਹ ਖਿੱਚਿਆ ਹੁਣ।
ਹੂੰ
ਤੇ ਜਿਹੜਾ ਹੁਣ ਪੰਜਾਬ ਦਾ ਸਭ ਤੋਂ ਹੈਵੀ ਟਰੱਕ ਆ ਜਿਹੜਾ ਹੁਣ ਉਹ ਖਿੱਚਿਆ ਇਸ ਟਾਈਮ।
ਹੂੰ
ਹਾਂਜੀ।
ਤੇ ਏਮ ਕੀ ਹੈ, ਗੋਲ ਕੀ ਹੈ ਜ਼ਿੰਦਗੀ ਦਾ?
ਮੇਰਾ ਭਾਈ ਮੇਨ ਏਮ ਤਾਂ ਆਪਣਾ ਜਿਹੜਾ ਟ੍ਰੇਨ ਖਿੱਚਣਾ ਤੇ ਜਿਹੜਾ ਐਰੋਪਲੇਨ ਦੇ ਜਿਹੜੇ ਦੋ Guinness Book of World Record ਦੇ ਵਿੱਚ ਹੈਗੇ, ਉਹ ਕਰਨਾ ਹੈਗਾ। ਹਾਂਜੀ।
ਤੇ ਕੀ ਕਹਿਣਾ ਚਾਹੋਗੇ ਲੋਕਾਂ ਨੂੰ? ਇੱਕ ਪਾਸੇ ਜਿਹੜਾ ਨੌਜਵਾਨ ਨਸ਼ਿਆਂ ਦੀ ਗਲਤਾਨ ਹੁੰਦੀ ਜਾਂਦੀ ਹੈ, ਦੂਜੇ ਪਾਸੇ ਤੁਸੀਂ ਇੱਕ ਆਪਣੇ ਖੁਦ ਦੇ ਰਿਕਾਰਡ ਤੋੜਨ ਦੀ ਕੋਸ਼ਿਸ਼ ਕਰ ਰਹੇ ਹੋ।
ਉਹ ਭਾਈ ਨਸ਼ਿਆਂ ਦੇ ਤਾਂ ਜਿਵੇਂ ਆਪਾਂ ਤੁਹਾਨੂੰ ਪਤਾ ਹੀ ਹੈ ਕਿ ਹਾਂ ਵੀ ਕਿੰਨਾ ਆਪਾਂ ਬੁਰਾ ਹਾਲ ਚੱਲ ਰਿਹਾ ਸਾਰਾ ਨਸ਼ਿਆਂ ਦੇ ਕਰਕੇ।
ਹੂੰ
ਤੇ ਪਰ ਮੈਂ ਇੱਕ ਤੁਹਾਨੂੰ ਉਹ ਵੀ ਗੱਲ ਦੱਸਣੀ ਜ਼ਰੂਰ ਚਾਹੁੰਦਾ ਕਿ ਜੇ ਹੁਣ ਬੰਦੇ ਨੂੰ ਕਿਸੇ ਨੂੰ ਪਰਮਿਸ਼ਨ ਹੀ ਨਹੀਂ ਮਿਲੂਗੀ, ਜੇ ਬੰਦਾ ਸਟਰਗਲ ਹੀ ਕਰਦਾ ਰਹੂਗਾ, ਸਾਲ ਸਾਲ ਡੇਢ ਡੇਢ ਸਾਲ ਦਫ਼ਤਰਾਂ ਦੇ ਚੱਕਰ ਹੀ ਕੱਟਦਾ ਰਹੂਗਾ, ਹਾਂਜੀ, ਤੇ ਉਹ ਫਿਰ ਬੰਦਾ ਹਾਰ ਕੇ ਕਰੂਗਾ ਕੀ?
ਹੂੰ
ਤੁਸੀਂ ਆਪ ਦੱਸੋ।
ਹੂੰ
ਉਹ ਬੰਦਾ ਐਂਡ 'ਚ ਪ੍ਰੈਸ਼ਰਾਈਜ਼ ਹੋ ਕੇ ਤੇ ਕਿਤੇ ਨਾ ਕਿਤੇ ਕੋਈ ਗਲਤ ਕਦਮ ਹੀ ਚੱਕੂਗਾ।
ਅੱਛਾ, ਇਸ ਤੋਂ ਪਹਿਲਾਂ ਕੀ ਕੀ ਤੁਸੀਂ ਗੋਲ ਕਰ ਚੁੱਕੇ ਹੋ, ਕੀ ਕੀ ਤੁਸੀਂ ਖਿੱਚ ਕੇ?
ਮੈਂ ਭਾਈ ਇਹਨਾਂ ਦਾ ਫਾਇਰ ਟਰੱਕ ਵਾਲਿਆਂ ਦੇ ਤਿੰਨ ਗੱਡੀਆਂ ਖਿੱਚ ਚੁੱਕਾ ਅੱਜ ਤੱਕ, ਤਿੰਨ ਤੋਂ ਚਾਰ ਗੱਡੀਆਂ।
ਹੂੰ
ਮੈਨੂੰ ਹਮੇਸ਼ਾ ਫਾਇਰ ਟਰੱਕ ਵਾਲਿਆਂ ਵੱਲੋਂ ਬੜਾ ਸਪੋਰਟ ਮਿਲਦਾ।
ਹੂੰ
ਪਹਿਲਾਂ ਇਹਨਾਂ ਦੀ ਸਭ ਤੋਂ ਛੋਟੀ ਗੱਡੀ ਆਹ ਵਾਲੀ ਜਿਹੜੀ ਖਿੱਚੀ ਪਿੱਛੇ ਜਿਹੜੀ ਤੁਹਾਡੀ ਲੱਗੀ ਆ, ਫਿਰ ਇੱਕ ਇਸ ਤੋਂ ਵੱਡੇ ਡਬਲ ਟੈਂਕਰ ਖਿੱਚਿਆ ਆ, ਫਿਰ ਇੱਕ ਉਸ ਤੋਂ ਵੱਡਾ ਆਇਆ ਸੀ ਉਹ ਖਿੱਚਿਆ ਸੀਗਾ, ਉਹ ਵੀ ਨਵਾਂ ਟਰੱਕ ਆਇਆ ਸੀ। ਹੁਣ ਇਹ ਜਿਹੜਾ ਸਭ ਤੋਂ ਲੇਟੈਸਟ ਟਰੱਕ ਆਇਆ, ਫਿਰ ਆਹ ਖਿੱਚਿਆ ਸੀਗਾ।
ਅੱਛਾ, ਦੋ ਵਾਰ ਪਹਿਲਾਂ ਕੋਸ਼ਿਸ਼ ਕੀਤੀ ਹੈ, ਨਾਕਾਮ ਰਹੇ ਹੋ।
ਭਾਈ ਲੈਵਲ ਤੇ ਨਹੀਂ ਸੀਗੀ ਗੱਡੀ।
ਹੂੰ
ਉਹ ਜਦੋਂ ਉਹਨਾਂ ਨੇ ਪਾਣੀ ਪਾ ਕੇ ਦੇਖਿਆ ਮੇਰੇ ਕੋਚ ਨੇ ਕਿ ਹਾਂ ਵੀ ਪਾਣੀ ਇੱਧਰ ਜਾ ਰਿਹਾ, ਇਹ ਕੀ ਚੱਕਰ ਹੈਗਾ, ਤੇ ਉਹ ਪਿੱਛੋਂ ਉਹ ਕਹਿ ਰਹੇ ਕਿ ਲੈਵਲ ਤੇ ਆ, ਪਰ ਪਾਣੀ ਦਾ ਚਲੋ ਜੋ ਵੀ ਸੀਗਾ, ਤੀਜੀ ਵਾਰੀ ਆਪਾਂ ਕੀਤਾ ਤੇ ਹੋ ਗਿਆ।
ਹੂੰ ਹੂੰ। ਅੱਛਾ, ਇਹਦੇ ਵਿੱਚ ਕੋਈ ਟਾਈਮਰ ਸੀਗਾ ਵਰਲਡ ਰਿਕਾਰਡ ਦਾ ਜਾਂ ਕਿਸ ਤਰ੍ਹਾਂ?
ਟਾਈਮਰ ਨਹੀਂ ਭਾਜੀ ਹੁੰਦਾ, ਮੇਨ ਫੁੱਟ ਹੁੰਦੇ ਆ 10 ਫੁੱਟ ਤੱਕ ਦਾ, ਮਤਲਬ ਇਹ ਹੁੰਦਾ ਕਿ 5 ਫੁੱਟ ਤੋਂ ਉੱਤੇ ਤੱਕ ਦਾ ਮੰਨਿਆ ਜਾਂਦਾ।
ਹੂੰ ਹੂੰ
5 ਫੁੱਟ ਤੋਂ ਉੱਤੇ ਘੱਟੋ ਘੱਟ ਹੋਣਾ ਚਾਹੀਦਾ, ਜਾਂ ਫਿਰ ਮੀਟਰ 'ਚ ਹੋਵੇ 2 ਜਾਂ 3 ਮੀਟਰ ਜਾਂ ਫਿਰ 5 ਫੁੱਟ।
ਹੂੰ ਹੂੰ ਤੇ ਅੱਜ ਕਿੰਨੇ ਫੁੱਟ ਖਿੱਚਿਆ ਗਿਆ?
ਇਹ ਸਰ 10 ਫੁੱਟ ਸੀਗਾ, ਨਾਪ ਕੇ ਖਿੱਚਿਆ ਨਾਲੇ ਪ੍ਰੋਪਰ।
10 ਫੁੱਟ ਖਿੱਚਿਆ ਗਿਆ।
ਹਾਂਜੀ।
ਹੂੰ ਤੇ ਗੱਲਬਾਤ ਕਰਦੇ ਫਾਦਰ ਸਾਹਿਬ ਨਾਲ। ਸਰ, ਕਿਸ ਤਰ੍ਹਾਂ ਲੱਗ ਰਿਹਾ ਅੱਜ ਪਿਤਾ ਦੇ ਸਾਹਮਣੇ ਅੱਜ ਪੁੱਤ ਨੇ ਇੱਕ ਪੰਜਾਬ ਦਾ ਸਭ ਤੋਂ ਹੈਵੀ ਟਰੱਕ ਜਿਹੜਾ ਖਿੱਚਿਆ?
ਬਹੁਤ ਖੁਸ਼ੀ ਹੋਈ ਹੈ ਜੀ, ਬਹੁਤ ਖੁਸ਼ੀ। ਗੁਰੂ ਮਹਾਰਾਜ ਨੇ ਬਹੁਤ ਕਿਰਪਾ ਕੀਤੀ ਹੈ ਬੱਚੇ ਤੇ।
ਹੂੰ ਵੈਸੇ ਇਹ ਕਰਦੇ ਕੀ ਹੈ?
ਬਸ ਸ਼ਾਪ ਤੇ ਹੁੰਦਾ, ਮੇਰੇ ਨਾਲ ਹੀ ਹੁੰਦਾ ਜੀ।
ਅੱਛਾ, ਸ਼ਾਪ ਤੇ ਹੁੰਦੇ ਆ। ਕਾਹਦੀ ਸ਼ਾਪ ਹੈ?
ਜੀ, ਕਰਿਆਨੇ ਸ਼ਾਪ।
ਕਿਰਾਨੇ ਸ਼ਾਪ ਤੇ। ਅੱਛਾ, ਹੋਰ ਕੀ ਕੀ ਇਹਨਾਂ ਦੀ ਦਿਲਚਸਪੀਆਂ ਨੇ? ਇੱਕ ਵਾਟਰ ਵੇਟ ਲਿਫਟਿੰਗ ਕਰਦੇ ਆ?
ਹਾਂਜੀ, ਵੇਟ ਲਿਫਟਿੰਗ, ਆਰਮ ਰੈਸਲਿੰਗ ਆ।
ਕਿੰਨੀ ਦੇਰ ਤੋਂ ਕਰ ਰਹੇ ਆ?
ਇਹ ਬੱਚੇ ਸ਼ੁਰੂ ਸਟਾਰਟਿੰਗ ਕਰ 14 ਸਾਲ ਤੋਂ ਕਰ ਰਹੇ, 4 ਸਾਲ ਤੋਂ।
ਸਾਹਮਣੇ ਦੇਖ ਕੇ ਕਰ ਰਹੇ ਹੋ। ਅੱਜ ਕਿਸ ਤਰ੍ਹਾਂ ਦਾ ਲੱਗ ਰਿਹਾ ਵੀ ਸਭ ਪੰਜਾਬ ਤੋਂ ਸਭ ਤੋਂ ਵੱਡਾ ਹੈਵੀ ਟਰੱਕ ਖਿੱਚਿਆ?
ਬਹੁਤ ਖੁਸ਼ੀ ਹੋਈ ਜੀ, ਬਹੁਤ ਖੁਸ਼ੀ। ਗੁਰੂ ਮਹਾਰਾਜ ਕਿਰਪਾ ਕਰੇ ਤੇ ਇਹਦੇ ਦੋਸਤਾਂ ਦਾ ਜੀ, ਇਹ ਅੱਛੇ ਅੱਛੇ ਦੋਸਤ ਨੇ ਇਹਦੇ, ਬੜਾ ਸਾਥ ਦਿੰਦੇ ਨੇ ਇਹਦੇ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ? ਹੂੰ ਹੂੰ
ਸਾਗਰ ਜੀ ਨੇ, ਇਹ ਸੇਠੀ ਸਾਹਿਬ ਨੇ, ਮਤਲਬ ਬਹੁਤ ਇਹਦੇ ਦੋਸਤ ਹੀ ਬਹੁਤ ਅੱਛੇ ਨੇ, ਇਹਨੂੰ ਬਹੁਤ ਕਰਦੇ ਨੇ ਕਵਰ, ਮਤਲਬ ਪਰਿਵਾਰ ਨਾਲੋਂ ਵੀ ਵੱਧ ਪਿਆਰ ਕਰਦੇ ਨੇ ਇਹ ਬੱਚੇ।
ਹੂੰ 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 ਦੋ ਪਰਿਵਾਰ ਨਾਲੋਂ ਵੱਧ ਕਰ, ਹਮੇਸ਼ਾ ਸਾਥ ਦਿੰਦੇ ਆ।
ਹਾਂ, ਮੈਂ ਹਮੇਸ਼ਾ ਜੀ, ਮੈਂ ਕਿਹਾ ਫੋਨ ਹੁਣ ਸਾਗਰ ਸਾਹਿਬ ਨੇ ਉਹ ਖੜੇ, ਬੇਟੇ ਇੱਕ ਮਿੰਟ।
ਹੂੰ ਹੂੰ
ਇਹ ਬੇਟੇ ਦਾ ਅਸੀਂ ਦੇਣ ਨਹੀਂ ਦੇ, ਇਹ ਬੇਟੇ ਦਾ ਦੇਣ ਨਹੀਂ ਦੇ ਸਕਦੇ।
ਤੁਸੀਂ ਬੈਸਟ ਫਰੈਂਡ ਹੋ, ਕੀ ਕਹਿਣਾ ਚਾਹੋਗੇ ਅੱਜ ਤੁਹਾਡੇ ਫਰੈਂਡ ਵੱਲੋਂ, ਦੋਸਤ ਵੱਲੋਂ ਅੱਜ ਪੰਜਾਬ ਦਾ ਸਭ ਤੋਂ ਹੈਵੀ ਟਰੱਕ ਖਿੱਚਿਆ ਗਿਆ?
ਹਾਂਜੀ ਹਾਂਜੀ। ਦੇਖੋ ਜੀ, ਇਹ ਆਪਣੇ ਪੰਜਾਬ ਦਾ ਜਿਹੜਾ ਨੌਜਵਾਨ ਹੈ, ਇਹੋ ਜਿਹੇ ਨੌਜਵਾਨ ਪੰਜਾਬ 'ਚ ਹੀ ਜੰਮਦੇ ਆ ਪਹਿਲੇ ਤਾਂ।
ਹੂੰ ਹੂੰ
ਇਹਨੇ ਸਭ ਨਾਲੋਂ ਛੋਟੀ ਉਮਰ 'ਚ, 18 ਸਾਲ ਦੀ ਉਮਰ 'ਚ, 18 ਸਾਲ ਦੀ ਉਮਰ 'ਚ ਫਾਇਰ ਬ੍ਰਿਗੇਡ ਖਿੱਚੀ ਸੀ।
ਹੂੰ
ਉਦੋਂ ਵੀ ਵਰਲਡ ਰਿਕਾਰਡ ਅਟੈਂਪਟ ਸੀ ਮੁੰਡੇ ਦਾ।
ਹੂੰ
ਇਹਨੂੰ ਜਿਹੜੀ ਹੈਗੀ ਆ, ਮਤਲਬ ਕਹਿੰਦਾ ਵਾਹਿਗੁਰੂ ਵੱਲੋਂ ਪੂਰੀ ਮਿਹਰ ਹੈ, ਪਰ ਇਹਨੂੰ ਸਰਕਾਰ ਵੱਲੋਂ ਕੋਈ ਮਦਦ ਨਹੀਂ ਹੈਗੀ।
ਹੂੰ
ਅਸੀਂ ਚਾਹੁੰਦੇ ਹਾਂ ਤੁਹਾਡੇ ਰਾਹੀਂ, ਇਹਨਾਂ ਦੇ ਫਾਦਰ ਸਾਹਿਬ ਖੜੇ ਆ, ਸਾਰੇ ਦੋਸਤ ਖੜੇ ਆ, ਅਸੀਂ ਜਿੰਨਾ ਹੋ ਸਕਦੇ ਪੂਰਾ ਜ਼ੋਰ ਲਾਉਂਦੇ ਆ ਤੇ ਇਹ ਆਪਣੇ ਵੱਲੋਂ ਪੂਰਾ ਅਟੈਂਪਟ ਦਿੰਦਾ।
ਹੂੰ ਅੱਛਾ, ਕਿੰਨੀ ਦੇਰ ਤੋਂ ਟਰਾਈ ਕਰ ਰਹੇ ਨੇ ਇਹ?
ਪਰ ਇਹ ਜੀ ਇਹਨਾਂ ਨੂੰ ਦੇਖੋ ਜੀ, ਇਹਦਾ ਬਚਪਨ 'ਚ ਹੁੰਦਾ ਸੀ, ਉਦੋਂ ਸਾਡੇ ਨਾਲ ਹੁੰਦਾ ਖੇਡਦਾ ਹੁੰਦਾ ਸੀ, ਇਹਦਾ ਮੋਟਰਸਾਈਕਲ ਚੱਕ ਦਿੰਦਾ ਹੁੰਦਾ ਸੀ ਤੇ ਕਈ ਵਾਰੀ ਗੱਡੀ ਚੱਕ ਦਿੰਦਾ ਹੁੰਦਾ ਸੀ।
ਹੂੰ ਹੂੰ
ਤੇ ਕਈ ਵਾਰੀ ਇੱਦਾਂ ਦਾ ਹੁੰਦਾ ਸੀ ਕਿਸੇ ਦੀ ਗੱਡੀ ਰੋਡ ਤੇ ਜਾਮ ਲੱਗ ਜਾਵੇ, ਕੁਛ ਇੰਸੀਡੈਂਟ ਹੋ ਜਾਵੇ, ਇਹਨੇ ਦੋ ਤਿੰਨ ਵਾਰੀ ਲੋਕਾਂ ਦੀ ਜਾ ਕੇ ਗੱਡੀ ਵੀ ਕੱਢੀ ਆ, ਮਤਲਬ ਆਪਣੇ ਜ਼ੋਰ ਨਾਲ।
ਹਾਂ ਹੂੰ ਹੂੰ
ਮਤਲਬ ਇਹ ਜਿਹੇ ਬੰਦੇ, ਮਤਲਬ ਇਹ ਜਿਹੇ ਕਹਿ ਸਕਦੇ ਜਿਹੜੇ ਬਾਬੇ ਦੇ ਮਿਹਰ ਨਾਲ ਜਿਹੜਾ ਆਪਣੇ ਪੰਜਾਬ ਕੋਲ ਤਾਕਤ ਆ ਨਾ, ਆਪਣੀ ਸਰਕਾਰਾਂ ਨੂੰ ਚਾਹੁੰਦੇ ਆ ਇਹ ਜਿਹੇ ਮੁੰਡਿਆਂ ਨੂੰ ਪ੍ਰਮੋਟ ਕਰੋ। ਇਹ ਜਿਹੇ ਮੁੰਡੇ ਪ੍ਰਮੋਟ ਹੋਣਗੇ, ਇੰਡੀਆ ਦਾ ਨਾਂ ਰੋਸ਼ਨ ਕਰਨਗੇ, ਪੰਜਾਬ ਦਾ ਨਾਂ ਰੋਸ਼ਨ ਕਰਨਗੇ, ਤੇ ਆਪਣੇ ਹੀ ਫਕਰ ਦੀ ਗੱਲ ਆ ਬਹੁਤ ਜੋ ਇਹ ਚੀਜ਼ ਬੰਦੇ ਨੇ ਕਰਤੀ ਅੱਜ। ਇੱਕ ਕੋਈ ਇਕਵਿਪਮੈਂਟ ਨਹੀਂ, ਰੱਸੀ ਨਾਲ ਬੰਦੇ ਨੇ ਆਪਣੀ ਚੀਜ਼ ਕਰਤੀ। ਇਸ ਤੋਂ ਵੱਡੀ ਕੀ ਬੰਦੇ ਕੋਲ ਤਾਕਤ ਆ? ਪੂਰਾ ਪਿਓਰ ਵੈਜੀਟੇਰੀਅਨ ਬੰਦਾ।
ਅੱਛਾ, ਵੈਜੀਟੇਰੀਅਨ ਹੈ।
ਹਾਂਜੀ।
ਅੱਛਾ, ਇਹ ਕਹਿੰਦੇ ਵੀ ਗੋਲ ਹੈ ਵੀ ਟ੍ਰੇਨ ਖਿੱਚਣ ਦਾ, ਟ੍ਰੇਨ ਖਿੱਚ ਸਕਦੇ ਆ?
ਦੇਖੋ ਜੀ, ਜੇ ਅੱਜ ਇੱਥੇ 50 50 ਟਨ, 45 ਟਨ, 47 ਟਨ ਜੇ ਬੰਦਾ ਕਰ ਸਕਦਾ, ਸ਼ਰਨਦੀਪ ਨਾਮ ਹੈ ਇਹਦਾ, ਤੇ ਆਉਣ ਦੇ ਟਾਈਮ 'ਚ ਜੇ ਪੂਰੇ ਇਹਨੂੰ ਸਰਕਾਰ ਦੀ ਮਦਦ ਹੋਵੇ, ਟ੍ਰੇਨ ਵੀ ਖਿੱਚ ਸਕਦਾ। ਤੁਸੀਂ ਇਹ ਦੇਖੋ ਜਜ਼ਬਾ ਕਿੰਨਾ ਵੱਡਾ, ਟ੍ਰੇਨ ਖਿੱਚਣ ਦੀ ਗੱਲ ਕਰ ਰਿਹਾ, ਜਜ਼ਬਾ ਉਹਦਾ ਹੈਗਾ ਨਾ ਵੱਡਾ। ਜੇ ਅਸੀਂ ਸਰਕਾਰ ਪ੍ਰਸ਼ਾਸਨ ਇਹਦੀ ਪੂਰੀ ਮਦਦ ਕਰ ਦੇਵੇ ਤੇ ਆਪਣੇ ਪੰਜਾਬ ਦਾ ਕਿੰਨਾ ਨਾਂ ਰੋਸ਼ਨ ਕਰ ਦੂਗਾ, ਲੁਧਿਆਣੇ ਦਾ ਖਾਸ ਕਰ ਨਾਂ ਰੋਸ਼ਨ ਹੋਊਗਾ। ਮੈਂ ਸਰਕਾਰ ਨੂੰ ਬੇਨਤੀ ਚਾਹੁੰਦਾ ਹੱਥ ਜੋੜ ਕੇ, ਇਹੋ ਜਿਹੇ ਬੱਚਿਆਂ ਨੂੰ ਪ੍ਰਮੋਟ ਕਰੋ, ਇਹੋ ਜਿਹੇ ਭਰਾਵਾਂ ਨੂੰ ਪ੍ਰਮੋਟ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਇਹ ਤਸਵੀਰਾਂ ਨੇ ਲੁਧਿਆਣਾ ਦੇ ਫਾਇਰ ਬ੍ਰਿਗੇਡ ਦੇ ਬਾਹਰ ਖੜੇ ਹਾਂ, ਜਿੱਥੇ ਇਸ ਪੰਜਾਬ ਦਾ ਸਭ ਤੋਂ ਹੈਵੀ ਟਰੱਕ ਸ਼ਰਨਦੀਪ ਵੱਲੋਂ ਜਿਹੜਾ ਖਿੱਚਿਆ ਗਿਆ ਵਾ, 10 ਫੁੱਟ ਜਿਹੜਾ ਟਰੱਕ ਖਿੱਚਿਆ ਗਿਆ ਕੁਝ ਹੀ ਸਮੇਂ ਦੇ ਵਿੱਚ। ਅਸੀਂ ਖੁਦ ਦੇਖਿਆ ਵੀ 1 ਮਿੰਟ ਦੇ ਵਿੱਚ ਇਹਨਾਂ ਨੇ 10 ਫੁੱਟ ਟਰੱਕ ਜਿਹੜਾ ਉਹ ਖਿੱਚਤਾ ਇੱਕ ਰੱਸੀ ਦੇ ਨਾਲ। ਸੋ ਇਹ ਤਸਵੀਰਾਂ ਨੇ, ਮੈਂ ਕਹੂੰਗਾ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਜਿਹੜੇ ਨਸ਼ਿਆਂ 'ਚ ਗਲਤਾਨ ਰਹਿੰਦੇ ਨੇ ਪੰਜਾਬ ਦੇ ਨੌਜਵਾਨ, ਉਹ ਆਹ ਵੀਡੀਓ ਦੇਖ ਕੇ ਜ਼ਰੂਰ ਕਿਤੇ ਨਾ ਕਿਤੇ ਆਪਣੀ ਆਪ ਸੋਚ ਨੂੰ ਬਦਲ ਸਕਣ। ਤੁਸੀਂ ਜੁੜੇ ਰਹੋ the city headline ਦੇ ਨਾਲ। ਮੈਂ ਅਮਨੀਤ ਸਿੰਘ, ਕੈਮਰਾ ਵਿਪਨ ਦੇ ਨਾਲ, ludhiana.